ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਆਪਾਂ ਕਿਹੜੇ ਕਿਹੜੇ ਵਿਸ਼ਿਆਂ ਬਾਰੇ ਗੱਲ ਕਰਨੀ ਹੁੰਦੀ ਆ, ਕਰੰਟ ਅਫੇਅਰਸ ਬਾਰੇ, ਹਿਸਟਰੀ ਬਾਰੇ, ਕਿਤੇ ਖੇਡਾਂ ਬਾਰੇ ਜਾਂ ਕਿਤੇ ਫਿਲਮਾਂ ਬਾਰੇ। ਕੱਲ੍ਹ ਨਾ ਇੱਥੇ ਸੋਨੀ ਲਾਈਵ ਤੇ ਜਿਹੜੀ ਇੱਕ ਮਲਿਆਲਮ ਮੂਵੀ ਆ ਮਾਰਕੋ, ਜਿਹਨੂੰ ਇੱਕ ਮੋਸਟ ਵਾਇਲੈਂਟ ਮੂਵੀ ਦਾ ਇਹਨਾਂ ਨੇ ਲਕਬ ਦਿੱਤਾ ਹੋਇਆ ਸੀਗਾ, ਉਹ ਦੇਖੀ ਤੇ ਉਹਨੂੰ ਦੇਖ ਕੇ ਉਵੇਂ ਫੀਲ ਹੋਇਆ ਜਿਵੇਂ ਕਿ ਅਕਸਰ ਹੀ ਸਾਊਥ ਦਾ ਸਿਨੇਮਾ ਦੇਖਣ ਤੋਂ ਬਾਅਦ ਫੀਲ ਹੁੰਦਾ। ਇਹ ਲੱਗਿਆ ਯਾਰ ਵੀ ਜਿਹੜੇ ਮੈਂ ਆਪਦੀ ਜ਼ਿੰਦਗੀ ਦੇ 2 ਘੰਟੇ ਇਹਦੇ ਤੇ ਲਾਤੇ ਆ ਨਾ, ਉਹ ਕਦੇ ਵੀ ਵਾਪਸ ਨਹੀਂ ਆਉਣੇ। ਖੈਰ, ਇਹੋ ਜਿਹੀ ਗੱਲ ਨਹੀਂ ਵੀ ਜੇ ਮੈਂ ਉਹ ਫਿਲਮ ਵੇਖਦਾ ਨਾ ਤਾਂ ਮੇਰੇ ਉਹ 2 ਘੰਟੇ ਬਚ ਜਾਂਦੇ, ਉਹ ਤਾਂ ਵੈਸੇ ਵੀ ਲੰਘਣੇ ਸੀ, ਜਿਵੇਂ ਹੁਣ ਤਾਈਂ 33-34 ਸਾਲ ਲੰਘ ਗਏ ਆ। ਪਰ ਜੇ ਕਿਤੇ ਉਹ ਫਿਲਮ ਮੈਂ ਨਾ ਦੇਖਦਾ ਤਾਂ ਮੈਨੂੰ ਕੋਈ ਇੰਨਾ ਪਛਤਾਵਾ ਨਹੀਂ ਹੋਣਾ ਸੀਗਾ। ਇਹ ਸਾਊਥ ਦੀਆਂ ਫਿਲਮਾਂ ਦੇਖਣ ਤੋਂ ਬਾਅਦ ਹੀ ਇਹ ਪਛਤਾਵਾ ਹੁੰਦਾ ਹੁੰਦਾ ਯਾਰ ਵੀ ਮੈਂ ਇਹ 'ਤੇ ਇੰਨਾ ਚਿਰ ਫਿਲਮ ਦੇਖਣ 'ਤੇ ਵੇਸਟ ਕਿਉਂ ਕਰਤਾ। ਜੇ ਸਾਊਥ ਦੀਆਂ ਆਪਾਂ ਫਿਲਮਾਂ ਨੂੰ ਉਂਗਲਾਂ 'ਤੇ ਗਿਣੀਏ ਨਾ, ਦੇਖਣਯੋਗ ਫਿਲਮਾਂ ਸਿਰਫ ਯਾਰ 8-10 ਹੀ ਨਿਕਲਦੀਆਂ। ਇਹਨਾਂ ਦੀਆਂ PR ਏਜੰਸੀਆਂ ਨਾ ਇਹਨਾਂ ਦੀ ਹਾਈਪ ਬਾਹਲੀ ਕ੍ਰੀਏਟ ਕਰ ਦਿੰਦੀਆਂ, ਇਹਨਾਂ ਦੇ ਵਿੱਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਹੁੰਦਾ ਗਾ। ਇਹਨਾਂ ਦੀ ਜੇ ਆਪਾਂ ਸਹੀ ਤਰੀਕੇ ਨਾਲ ਮੰਨੀਏ ਨਾ, ਇਹਨਾਂ ਦੀ ਰੇਨਾਸਾਂਸ ਚੱਲੀ ਜਦੋਂ ਰਾਜਮੌਲੀ ਨੇ ਬਾਹੂਬਲੀ ਪਹਿਲੀ ਤੇ ਦੂਜੀ ਬਣਾਈਆਂ। ਉਹ ਇੱਕ ਵੱਖਰੀ ਤਰ੍ਹਾਂ ਦੀ ਚੀਜ਼ ਸੀਗੀ ਜਿਹੜੀ ਬਾਕੀ ਹਿੰਦੁਸਤਾਨ ਦੇ ਦਰਸ਼ਕ ਨੇ ਨਾ, ਸਿਨੇਮਾ ਗੋਅਰ ਨੇ ਪਹਿਲਾਂ ਕਦੇ ਨਹੀਂ ਦੇਖੀ ਸੀ। ਤੇ ਉਦੋਂ ਬਾਅਦ ਜੇ ਆਪਾਂ ਆਈਆਂ ਫਿਲਮਾਂ ਨੂੰ, ਆਪਾਂ ਉਹਨਾਂ ਦੀ ਸਮੀਖਿਆ ਕਰਨੀ ਸ਼ੁਰੂ ਕਰੀਏ ਤਾਂ ਪਿੱਛੇ ਜਿਹੜੀ ਸਭ ਤੋਂ ਮਸ਼ਹੂਰ ਮੂਵੀ ਸੀ ਕਲਕੀ, ਉਹਦੇ ਵਿੱਚ ਕੀ ਸੀ ਕੱਢਣ ਪਾਉਣ ਨੂੰ? ਜੇ ਉਹਦੇ 'ਚੋਂ ਆਪਾਂ ਅਮਿਤਾਭ ਬੱਚਨ ਦਾ ਰੋਲ ਕੱਢ ਦਈਏ ਤਾਂ ਉਹਦੇ 'ਚ ਕੱਖ ਵੀ ਨਹੀਂ ਬਚਦਾ। ਤੇ ਜਿਵੇਂ ਉਹਨੇ ਅਰਸ਼ਦ ਵਾਰਸੀ ਨੇ ਪ੍ਰਭਾਸ ਨੂੰ ਕਿਹਾ ਸੀ ਯਾਰ ਵੀ ਜਮਾਂ ਜੋਕਰ ਬਣਾ ਕੇ ਰੱਖਤਾ, ਕਿੱਥੇ ਉਹਨੂੰ ਇੰਨੇ ਕਿੰਨੇ ਬਿਹਤਰ ਤਰੀਕੇ ਨਾਲ ਉਹਦਾ ਕਰੈਕਟਰ ਪੋਰਟਰੇ ਹੋ ਸਕਦਾ ਸੀ, ਤੇ ਉਹਨੂੰ ਲੋਕਾਂ ਨੇ ਬਹੁਤ ਗਾਲ ਵਾਹੀ, ਪਰ ਉਹਦੀ ਗੱਲ ਦੇ ਵਿੱਚ ਕੋਈ ਝੂਠ ਨਹੀਂ ਸੀ। ਫਿਲਮ ਦਾ ਜਿਹੜਾ ਪਹਿਲਾ ਹਾਫ ਇੰਟਰਵਲ ਤੋਂ ਪਹਿਲਾਂ ਵਾਲਾ, ਇਹਦੇ 'ਚ ਬਹੁਤ ਤਕੜਾ ਸੰਘਰਸ਼ ਲੜਨਾ ਪਿਆ ਮੈਨੂੰ ਵੀ ਇੰਟਰਵਲ ਤਾਈਂ ਮੈਂ ਜਾਗਦਾ ਰਵਾਂ। ਉਹ ਮੈਂ ਸੌਂ ਜਾਂਦਾ ਸੀ, ਕੰਗ ਮੈਨੂੰ ਹੁੱਜ ਮਾਰ ਕੇ ਉਠਾਉਂਦਾ ਸੀ, ਉੱਠ ਖੜ੍ਹ, ਬਣ ਗਈ ਆ ਗੱਲ। ਤੇ ਹੁਣ ਜਿਹੜੀ ਦੇਵਰਾ ਆ ਕੇ ਗਈ ਆ ਜੂਨੀਅਰ NTR ਦੀ ਹਨਾ, ਇਹਦੇ ਬਾਰੇ ਕੁਛ ਕਹਿਣ ਦੀ ਲੋੜ ਨਹੀਂ। ਪੁਸ਼ਪਾ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਗੀ ਵੀ ਉਹ ਫਿਲਮ ਇੰਨੇ ਪੈਸੇ ਬਣਾ ਕਿਵੇਂ ਗਈ। ਜਿਹੜਾ ਫਿਲਮ ਦੂਜਾ ਪਾਰਟ ਆਇਆ ਨਾ, ਉਹਨੂੰ ਮੈਂ ਘੱਟੋ ਘੱਟ 10-11 ਵਾਰੀ ਕੋਸ਼ਿਸ਼ ਕਰ ਲਈ ਆ ਉਹ ਫਿਲਮ ਦੇਖਣ ਦੀ, ਪਰ ਜਿਹੜਾ ਉਹਦਾ ਪਹਿਲਾ ਉਹ ਪੋਰਟ ਵਾਲਾ ਸੀਨ ਜਿਹਾ ਹੈਗਾ, ਬੰਦਰਗਾਹ ਵਾਲਾ, ਉਹੀ ਨਹੀਂ, ਇੰਨਾ ਲਥਾਰਜਿਕ ਐਕਸ਼ਨ ਆ ਨਾ ਉਹਦਾ, ਮੇਰੇ ਤੋਂ ਉਹੀ ਨਹੀਂ ਪਾਰ ਕੀਤਾ ਜਾਂਦਾ। ਜਿਵੇਂ ਪਹਿਲਾਂ ਵਾਲੇ ਟਾਈਮਾਂ 'ਚ ਹੁੰਦਾ ਸੀ ਨਾ ਵੀ ਕੌਂਟਰਾ ਗੇਮ ਪਾਰ ਕਰਨੀ ਔਖੀ ਆ, ਕੌਂਟਰਾ ਦੀ ਅਖੀਰਲੀ ਸਟੇਜ ਵਾਲਾ ਹਿਸਾਬ ਬਣਿਆ ਪਿਆ, ਮੇਰੇ ਤੋਂ ਉਹੀ ਨਹੀਂ ਲੰਘਾਇਆ ਜਾਂਦਾ।
ਤੇ ਆਪਣੇ ਯਾਰ ਕ੍ਰਿਟਿਕ ਦੇਖ ਲਓ, ਜੇ ਤਾਂ ਹਿੰਦੀ ਸਿਨੇਮੇ ਦੇ ਵਿੱਚ ਐਨੀਮਲ ਦੇ ਵਿੱਚ ਜਿਹੜਾ ਵੀ ਰਣਬੀਰ ਕਪੂਰ ਦਾ ਉਹਦੇ ਆਪਦੀਆਂ ਲੀਡਿੰਗ ਲੇਡੀਜ਼ ਦੇ ਨਾਲ ਵਿਹਾਰ ਹੈਗਾ ਹਨਾ, ਉਹ ਤਾਂ ਇਹਨਾਂ ਨੂੰ ਟੌਕਸਿਕ ਲੱਗਦਾ। ਤੇ ਜਦੋਂ ਪੁਸ਼ਪਾ ਦੇ ਵਿੱਚ ਪੁਸ਼ਪਰਾਜ ਸ੍ਰੀਵੱਲੀ ਨੂੰ ਕਹਿੰਦਾ ਹਨਾ ਵੀ ਆਹ ਲੈ ਇੰਨੇ ਪੈਸੇ ਚੱਕ, ਮੈਂ ਤੇਰੇ ਨਾਲ ਕਿਸ ਕਰਨੀ ਆ, ਉਹਨੂੰ ਇਹ ਇੱਕ ਫੂਹੜ ਜਿਹੀ ਕਮੇਡੀ ਨੂੰ ਇਹ ਆਪਦੇ ਜਣੇ ਮਾਸਟਰਪੀਸ ਬਣਾ ਕੇ ਸ਼ੋਅ ਕਰ ਦਿੰਦੇ ਆ। ਆਹ ਹੁਣ ਵਾਲੀ ਗੱਲ ਤੇ ਕੰਟਰੋਵਰਸੀ ਹੋ ਸਕਦੀ ਆ, ਕੁਝ ਬੰਦੇ ਆਪਣੇ ਕਹਿਣਗੇ ਯਾਰ ਵੀ ਤੂੰ KGF ਨੂੰ ਮਾੜਾ ਕਿਵੇਂ ਕਹਿ ਤਾ। KGF ਦੇ ਵਿੱਚ ਜਦੋਂ ਹੀਰੋਇਨ ਦੀ ਐਂਟਰੀ ਹੋ ਜਾਂਦੀ ਆ ਤੇ ਜਿਵੇਂ ਆਮ ਹੀ ਸਾਊਥ ਵਾਲੀਆਂ ਫਿਲਮਾਂ 'ਚ ਨਹੀਂ ਕਰਦੇ, ਇੱਕ ਵਾਰੀ ਉਹ ਲੜਦੇ ਆ, ਫਿਰ ਉਹ ਮੰਨਦੇ ਆ, ਫਿਰ ਉਹਨਾਂ 'ਚ ਪਿਆਰ ਹੁੰਦਾ, ਉਦੋਂ ਲੈ ਕੇ KGF ਵਾਲੀਆਂ ਮਾਈਨਾਂ ਤੱਕ ਜਾਣ ਤੱਕ ਉਹ ਫਿਲਮ ਦੇਖਣੀ ਕਿੰਨੀ ਜ਼ਿਆਦਾ ਔਖੀ ਸੀ। ਮੈਨੂੰ ਤਾਂ ਯਾਰ ਬਹੁਤ ਜ਼ਿਆਦਾ ਔਖੀ ਲੱਗੀ, ਅੱਗੇ ਲੰਘਾ ਲੰਘਾ ਕੇ ਦੇਖੀ, ਇੰਨੀ ਜ਼ਿਆਦਾ ਬੋਰਿੰਗ ਕਰਤੀ ਸੀ। ਤੇ ਉੱਦਾਂ ਜਿਹੜਾ KGF 2 ਦਾ ਐਡੀਟਰ ਸੀ, KGF ਦਾ ਐਕਸ਼ਨ ਦੇਖ ਲਓ, ਜਿਹੜੇ ਇੱਕ ਦੋ ਮੇਨ ਸੈੱਟ ਪੀਸ ਹੁੰਦੇ ਆ ਹਨਾ, ਜਾਂ ਇਹਨਾਂ ਦਾ ਕੰਨ ਪਾੜਵਾਂ ਬੈਕਗਰਾਉਂਡ ਸਕੋਰ ਤੇ ਸਲੋ ਮੋਸ਼ਨ ਐਰਾ ਵਗੈਰਾ, ਜਿਵੇਂ ਇਹਨਾਂ ਦਾ ਸੰਜੇ ਦੱਤ ਦੀ ਪਾਰਟੀ ਦੇ ਨਾਲ ਮੁਕਾਬਲਾ ਹੁੰਦਾ ਜਦੋਂ ਇਹ ਟਰੱਕਾਂ ਦੇ ਵਿੱਚੋਂ AK-47 ਕੱਢ ਲੈਂਦਾ, ਤੇ ਜਾਂ ਫਿਰ ਉਹ ਪੁਲਿਸ ਸਟੇਸ਼ਨ ਉਡਾਉਣ ਵਾਲਾ ਸੀਨ ਜਿਹਦੇ 'ਚ ਉਹ ਜਿਹੜੀ ਇਹਦੇ ਕੋਲ LMG ਹੁੰਦੀ, ਉਹਦੀ ਗਰਮ ਨਾਲ ਸਿਗਰਟ ਲਾ ਕੇ ਸਿਗਰਟ ਜਗਾਉਂਦਾ। ਹੁਣ ਉਹਨਾਂ ਚੀਜ਼ਾਂ ਨੂੰ ਆਪਾਂ ਸਾਈਡ ਤੇ ਰੱਖ ਕੇ ਦੇਖ ਲਈਏ, ਇਹਦਾ ਐਡੀਟਰ ਕੌਣ ਸੀਗਾ? ਇੱਕ ਉਜਵਲ ਕੁਲਕਰਨੀ ਨਾਂ ਦਾ ਜਵਾਕ ਸੀ ਜਿਹੜਾ ਇਹਦੇ ਫੈਨ ਐਡਿਟ ਬਣਾਉਂਦਾ ਹੁੰਦਾ ਸੀ। ਤੇ ਇਹਨਾਂ ਨੇ KGF 2 ਦੀ ਐਡੀਟਿੰਗ ਦੀ ਜ਼ਿੰਮੇਵਾਰੀ ਉਹਨੂੰ ਦੇਤੀ ਤੇ ਉਹ ਬੰਦੇ ਨੇ ਜਿਹੋ ਜਿਹੀ ਐਡੀਟਿੰਗ ਕੀਤੀ ਆ ਆਪਾਂ ਨੂੰ ਪਤਾ ਹੀ ਆ, ਰਹਿੰਦੀ ਖੂੰਹਦੀ ਕਸਰ ਸੰਜੇ ਦੱਤ ਨੇ ਕੱਢਤੀ। ਉਹ ਬੰਦਾ ਉਦੋਂ ਕੈਂਸਰ ਨਾਲ ਆਪਦੀ ਲੜਾਈ ਲੜ ਕੇ ਆਇਆ ਸੀ, ਐਕਸ਼ਨ ਹੈਵੀ ਫਿਲਮ ਸੀ, ਉਹਦੇ ਵਿੱਚ ਸਰੀਰ 'ਚ ਤੰਤ ਹੀ ਹੈ ਨਹੀਂ ਸੀ ਐਕਸ਼ਨ ਕਰਨ ਜੋਗਰਾ, ਜਿਹਦੇ ਕਰਕੇ ਜਿੰਨੇ ਵੀ ਇਹਦੇ ਐਕਸ਼ਨ ਸੀਕੁਐਂਸ ਹੈਗੇ ਆ, ਉਹ ਆਪਾਂ ਨੂੰ ਪਤਾ ਨਾ ਕਿਵੇਂ ਇਉਂ ਲੱਗਦਾ ਯਾਰ ਜਿਵੇਂ ਉਹ ਤੋਂ ਧੱਕੇ ਜਿਹੇ ਨਾਲ ਕਰਾਈ ਜਾਂਦੇ ਆ। ਤੇ ਰਹਿੰਦੇ ਖੂੰਹਦੇ ਉਹਦੇ ਕੱਪੜੇ, ਕੱਪੜੇ ਉਹਦੇ ਵਾਈਕਿੰਗਸ ਵਾਲੇ, ਸਕੈਂਡੀਨੇਵੀਅਨ ਮੁਲਕ ਯਾਰ ਹਨਾ, ਜਿਹੜੇ ਆਪਦੀ ਠੰਡ ਦੇ ਲਈ ਮਸ਼ਹੂਰ ਆ, ਉੱਥੋਂ ਦੇ ਪੌਣ ਪਾਣੀ ਤੋਂ ਅੱਕੇ ਵਾਈਕਿੰਗਸ ਉਹ ਯਾਰ ਖੇਤੀਬਾੜੀ ਕਰਨੀ ਚਾਹੁੰਦੇ ਸੀ। ਉਹਨਾਂ ਨੂੰ ਜ਼ਮੀਨ ਤੇ ਪੌਣ ਪਾਣੀ ਚਾਹੀਦਾ ਸੀ ਜਿਹੜਾ ਖੇਤੀਬਾੜੀ ਦੇ ਹਿਸਾਬ ਨਾਲ ਹੋਵੇ। ਉਹ ਪ੍ਰਮੁੱਖ ਤੌਰ ਤੇ ਕਿਸਾਨ ਸੀ। ਉਹ ਇੰਗਲੈਂਡ, ਫਰਾਂਸ ਤੇ ਹੋਰ ਮੁਲਕਾਂ ਤੇ ਹਮਲੇ ਕਰੀ ਗਏ ਠੰਡ ਤੋਂ ਅੱਕੇ ਵੇ। ਤੇ ਇਹਨਾਂ ਨੇ ਉਹਨਾਂ ਵਾਈਕਿੰਗਸ ਵਾਲੇ ਕੱਪੜੇ ਸਾਲੇ ਸਾਊਥ ਇੰਡੀਆ ਦੇ ਵਿੱਚ ਤੁਰੇ ਫਿਰਦੇ ਬੰਦੇ ਦੇ ਪਵਾ ਤੇ। ਇਹੀ ਕੁਛ ਹਿੰਦੀ ਵਾਲਿਆਂ ਨੇ ਵੀ ਕੜ੍ਹੀ ਘੋਲੀ ਸੀ ਜਦੋਂ ਇਹਨਾਂ ਨੇ ਹੌਬਿਟ ਫਿਲਮ ਵਾਲਾ ਜਿਹੜਾ ਇਹਨਾਂ ਦਾ ਰਾਜਾ ਹੁੰਦਾ ਟੂਰਿਨ, ਉਹਦਾ ਕਰੈਕਟਰ ਕੀਤਾ ਸੀਗਾ ਰਿਚਰਡ ਆਰਮਿਟੇਜ ਨੇ। ਉਹ ਹੌਬਿਟ ਵਾਲੇ ਜਿਹੜੇ ਉਹਨਾਂ ਦੇ ਰਾਜੇ ਦੇ ਕੱਪੜੇ ਸੀ, ਉਹ ਇਹਨਾਂ ਨੇ ਪਦਮਾਵਤ ਦੇ ਵਿੱਚ ਅਲਾਊਦੀਨ ਖਿਲਜੀ ਦੇ ਪਵਾ ਤੇ। ਚੰਗੀਆਂ ਫਿਲਮਾਂ ਦੀ ਗੱਲ ਕਰ ਲਈਏ, ਸਲਾਰ ਠੀਕ ਸੀ, ਓਕੇ ਸੀ, ਆਪਾਂ ਕਹਿ ਲਈਏ ਐਵਰੇਜ ਮੂਵੀ ਸੀ, ਇੱਕ ਵਾਰੀ ਦੇਖਣ ਯੋਗ ਸੀਗੀ ਸਲਾਰ, ਵਿਕਰਮ ਕਮਲ ਹਸਨ ਦੀ।
ਤੇ ਜਾਂ ਵਿਕਰਮ ਦੀਆਂ ਲਾ ਲਓ, ਆਹ ਪੋਨੀਅਨ ਸੇਲਵਨ ਪਹਿਲੀ, ਦੂਜੀ, ਦੋਵੇਂ ਪਾਰਟ 2022 ਤੇ 23 ਦੇ ਵਿੱਚ ਆਏ ਸੀ, ਤੇ ਜਾਂ ਉਹਦੀ ਹੁਣੇ ਜੇ ਨੈਟਫਲਿਕਸ ਤੇ ਰਿਲੀਜ਼ ਹੋਈ ਆ ਥਾਂਗਲਾਨ। ਇਹਨਾਂ ਤੋਂ ਬਿਨਾਂ ਮੈਨੂੰ ਇਹਨਾਂ ਦੀ ਕੋਈ ਇਹੋ ਜਿਹੀ ਫਿਲਮ ਯਾਦ ਨਹੀਂ ਆਉਂਦੀ ਜਿਹੜੀ ਬੰਦਾ ਦੇਖਣ ਬਹਿ ਗਿਆ ਹੋਵੇ ਤੇ ਉਹਨੇ ਬਿਨਾਂ ਉਹਨੂੰ ਫਾਸਟ ਫਾਰਵਰਡ ਕੀਤੇ ਹੋਏ ਪੂਰੀ ਇੰਟਰਸਟ ਦੇ ਨਾਲ ਦੇਖ ਲਈ ਹੋਵੇ। ਜਿੰਨਾ ਇਹਨਾਂ ਦਾ ਜ਼ੋਰ ਨਾ ਉਹਦੀ PR ਤੇ ਲੱਗਦਾ, ਸਭ ਤੋਂ ਲੰਡੂ ਫਿਲਮਾਂ ਹੁੰਦੀਆਂ ਆ ਥਾਲਾਪਤੀ ਵਿਜੇ ਤੇ ਰਜਨੀਕਾਂਤ ਦੀਆਂ, ਜਿਨ੍ਹਾਂ ਦੇ ਵਿੱਚ ਡੱਕਾ ਵੀ ਕੱਢਣ ਪਾਉਣ ਨੂੰ ਨਹੀਂ ਹੁੰਦਾ। ਹਿੰਦੀ ਫਿਲਮ ਇੰਡਸਟਰੀ ਨੂੰ ਮਾੜਾ ਚੰਗਾ ਕਹਿਣ ਵਾਲੇ ਯਾਰ, ਹਿੰਦੀ ਫਿਲਮ ਇੰਡਸਟਰੀ ਨੇ ਜਿਹੋ ਜਿਹਾ ਕੰਮ ਕੀਤਾ ਵਿਆ ਨਾ, ਆਮਿਰ ਖਾਨ ਦਾ ਤੁਸੀਂ ਪਿਛਲਾ ਕੰਮ ਦੇਖ ਲਓ, ਦੰਗਲ, ਥ੍ਰੀ ਇਡੀਅਟਸ, ਤਾਰੇ ਜ਼ਮੀਨ ਪਰ, ਰਿਤਿਕ ਰੋਸ਼ਨ ਦਾ ਕੰਮ ਕਾਬਿਲ ਦੇ ਵਿੱਚ, ਗੁਜ਼ਾਰਿਸ਼ ਦੇ ਵਿੱਚ, ਤੇ ਜਾਂ ਉਹਦੀ ਪਿੱਛੇ ਜੇ ਫਿਲਮ ਆ ਕੇ ਗਈ ਆ ਫਾਈਟਰ ਸੀ ਕਿ ਪਤਾ ਨਹੀਂ ਕਿਹੜੀ ਸੀ, ਜਿਹੜੀ ਏਅਰ ਫੋਰਸ ਵਾਲੀ ਸੀਗੀ, ਹਨਾ, ਉਹ ਫਿਲਮਾਂ ਦੇਖ ਲਓ। ਸਨੀ ਦਿਓਲ ਦੀਆਂ ਬਾਰਡਰ, ਗਦਰ, ਘਾਤਕ, ਘਾਇਲ, ਜਾਂ ਅਜੇ ਦੇਵਗਨ ਦਾ ਪਿਛਲਾ ਕੰਮ ਜਿਹਦੇ ਬਾਰੇ ਕਹਿੰਦੇ ਹੁੰਦੇ ਆ ਵੀ ਉਹਦੀਆਂ ਅੱਖਾਂ ਹੀ ਬੋਲਦੀਆਂ। ਦਰਸ਼ਕ ਨਾ ਮੈਨੂੰ ਇਉਂ ਲੱਗਦਾ ਵੀ ਦਿਨੋਂ ਦਿਨ ਮੰਦਬੁੱਧੀ ਹੁੰਦਾ ਜਾਂਦਾ। ਇਹ ਉਹੀ ਦਰਸ਼ਕ ਆ ਜਿਹਨੇ ਗਦਰ ਵਰਗੀ ਸੁਪਰ ਹਿੱਟ ਫਿਲਮ ਆਉਣ ਤੋਂ ਬਾਅਦ ਨਾ ਸਨੀ ਦਿਓਲ ਦੀਆਂ ਇੰਡੀਅਨ ਤੇ ਦਾ ਹੀਰੋ ਵਰਗੀਆਂ ਫਿਲਮਾਂ ਨਕਾਰਤੀਆਂ ਸੀ। ਤੇ ਜੇ ਆਪਾਂ ਜਿਹੜੀਆਂ ਫਿਲਮਾਂ ਅੱਜ ਬਣੀ ਜਾਂਦੀਆਂ ਇਹਨਾਂ ਦੇ ਨਾਲ ਤੁਲਨਾ ਕਰੀਏ ਨਾ ਇੰਡੀਅਨ ਤੇ ਦਾ ਹੀਰੋ ਵਰਗੀਆਂ ਫਿਲਮਾਂ ਦੀ, ਉਹ ਫਿਲਮਾਂ ਇਹਨਾਂ ਦੇ ਮੁਕਾਬਲੇ ਬਹੁਤ ਸੋਹਣੀਆਂ ਸੀ। ਪਰ ਉਹ ਲੋਕਾਂ ਨੇ, ਦਰਸ਼ਕਾਂ ਨੇ ਉਹ ਫਿਲਮਾਂ ਨਕਾਰ ਕੇ ਸਿੱਟਤੀਆਂ, ਨਹੀਂ ਬਈ ਸਾਨੂੰ ਸਹੀ ਨਹੀਂ ਲੱਗੀਆਂ। ਤੇ ਉਸੇ ਦਰਸ਼ਕ ਨੇ ਅੱਜ ਗਦਰ 2 ਸੁਪਰ ਡੂਪਰ ਹਿੱਟ ਕਰਾਤੀ ਸਿਰਫ ਨੋਸਟੈਲਜੀਆ ਵਾਲੀ ਫੀਲਿੰਗ ਤੇ। ਉਹਦੀ ਨਾ ਲੋਕ ਐਂ ਉਹਦੀ ਪ੍ਰਸ਼ੰਸਾ ਦੇ ਪੁਲ ਬੰਨ੍ਹੀ ਜਾਂਦੇ ਆ ਵੀ ਹਿੰਦੀ ਸਿਨੇਮਾ ਜਿਹੜੀਆਂ ਗਲਤੀਆਂ ਕਰੀ ਜਾਂਦਾ ਸੀ, ਉਹ ਦੇਖ ਲਓ ਇਹਦੇ ਵਿੱਚ ਸੁਧਾਰੀਆਂ। ਸਨੀ ਦਿਓਲ ਦੀ ਜੇ ਆਪਾਂ ਫਿਲਮੋਗ੍ਰਾਫੀ ਦੇਖੀਏ ਨਾ, ਮੈਨੂੰ ਲੱਗਦਾ ਗਦਰ 2 ਉਹਦੀਆਂ ਸਭ ਤੋਂ ਹਲਕੀਆਂ ਤੇ ਕੋਈ ਸਭ ਤੋਂ ਘਟੀਆ ਫਿਲਮਾਂ ਦੇ ਵਿੱਚ ਹੋਊਗੀ, ਜਿਹੜੀ ਨੇ ਆ ਕੇ ਉਹਦਾ ਕੈਰੀਅਰ ਦੁਬਾਰਾ ਬਹਾਲ ਕਰਤਾ। ਤੇ ਜਿਹੜੀਆਂ ਫਿਲਮਾਂ ਜੈਨੂਅਨਲੀ ਵਾਕਈ ਠੀਕ ਸੀਗੀਆਂ ਹਨਾ, ਉਹ ਫਿਲਮਾਂ ਫਲੋਪ ਹੋ ਗਈਆਂ। ਰਣਬੀਰ ਕਪੂਰ ਦੀ ਬਰਫੀ, ਰੌਕ ਸਟਾਰ ਵਰਗੀਆਂ ਫਿਲਮਾਂ ਆਈਆਂ ਯਾਰ, ਸੈਫ ਅਲੀ ਖਾਨ ਦੀ ਲਾਲ ਕਪਤਾਨ, ਜਾਂ ਅਨੁਰਾਗ ਕਸ਼ਯਪ ਦਾ ਕੰਮ ਆ ਜਿਹੜਾ ਮੁੰਬਈ ਮੇਰੀ ਜਾਨ, ਗੁਲਾਲ, ਵਾਸੀਪੁਰ ਦੇ ਦੋਵੇਂ ਭਾਗ, ਰਾਮ ਗੋਪਾਲ ਵਰਮਾ ਦੀ ਸੱਤਿਆ, ਰੰਗੀਲਾ, ਕੰਪਨੀ, ਵਿਸ਼ਾਲ ਭਾਰਦਵਾਜ ਦੀਆਂ ਓਮਕਾਰਾ, ਹੈਦਰ, ਇਸ਼ਕੀਆ, ਡੇਢ ਇਸ਼ਕੀਆ, ਜਾਂ ਵਿਦਿਆ ਬਾਲਨ ਦੀ ਕਹਾਣੀ ਆਈ ਸੀ ਜਿਹੜੀ, ਹਨਾ। ਇਹ ਯਾਰ ਜੰਮ ਕੇ ਸੱਤ ਜਨਮ ਲੈ ਕੇ ਸਾਊਥ ਵਾਲੀ ਇੰਡਸਟਰੀ ਇਹੋ ਜਿਹੀਆਂ ਫਿਲਮਾਂ ਨਹੀਂ ਬਣਾ ਸਕਦੀ। ਇਹ ਸਿਰਫ ਘਟੀਆ ਜਿਹੀਆਂ ਮਸਾਲਾ ਫਿਲਮਾਂ ਤਿਆਰ ਕਰ ਸਕਦੇ ਆ, ਜਿਹੜੀਆਂ ਮੰਦਬੁੱਧੀ ਦਰਸ਼ਕ ਕੰਜ਼ਿਊਮ ਕਰੀ ਜਾਂਦੇ ਆ। ਤੇ ਕੁਛ ਕ੍ਰਿਟਿਕਸ ਉਹੋ ਜਿਹੇ ਆ, ਜਾਂ ਆਪਾਂ ਕਹਿ ਲਈਏ ਨਾ ਵੀ ਇੱਕ ਰਿਵਾਜ ਚੱਲਿਆ ਵਿਆ ਹੁੰਦਾ, ਜਿਹੜੀ ਚੀਜ਼ ਨੂੰ ਸਾਰੇ ਵਧੀਆ ਵਧੀਆ, ਬਹੁਤ ਵਧੀਆ ਆਖੀ ਜਾਂਦੇ ਆ ਤੇ ਲੋਕ ਬੈਕਲੈਸ਼ ਦੇ ਡਰੋਂ ਹੀ ਉਹਨੂੰ